ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੌਪ ਕੁਆਲਿਟੀ ਦੀਆਂ ਪਾਲਕ ਕੱਟੀਆਂ ਦਿਖਾ ਰਹੇ ਹਾਂ। ਇਹ ਮੈਸੇਜ ਉਹਨਾਂ ਵੀਰਾਂ ਲਈ ਵੀ ਹੈ ਜਿਹੜੇ ਕੱਟੇ ਮੰਨ ਲਓ ਵੀ 6 ਮਹੀਨੇ 7 ਮਹੀਨਿਆਂ ਦੀ ਕੱਟੀ ਹੋਣ ਨਹੀਂ ਦਿੰਦੇ, ਮੰਨ ਲਓ ਵੀ ਕਿਸੇ ਕੱਟਿਆਂ ਵਾਲੇ ਵੀਰਾਂ ਨੂੰ ਫੜਾ ਦਿੰਦੇ ਨੇ। ਚਲੋ ਰੁਜ਼ਗਾਰ ਆ, ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਆਪਾਂ ਨੂੰ ਪਤਾ ਹੀ ਆ ਵੀ ਮੱਝਾਂ ਦੀ ਗਿਣਤੀ ਪੰਜਾਬ 'ਚ ਬਹੁਤ ਘੱਟ ਰਹੀ ਹੈ। ਮੱਝ ਦੁੱਧ ਪੀਣ ਨੂੰ ਬਹੁਤ ਘੱਟ ਮਿਲਦੀ ਹੈ, ਜੇ ਮਿਲਦੀ ਹੈ ਤਾਂ ਲੱਖ, ਸਵਾ ਲੱਖ, 1.5 ਲੱਖ ਦੀ ਮੱਝ ਆਮ ਰੇਟ ਹੋਇਆ ਪਿਆ ਹੋਇਆ। ਮੰਨ ਲਓ ਵੀ ਜਿਹੜੇ ਖੇਤੀਬਾੜੀ ਦਾ ਸਹਾਇਕ ਧੰਦਾ ਕਰਦੇ ਨੇ ਮੇਰੇ ਵੀਰ, ਇਹ ਮੈਸੇਜ ਉਹਨਾਂ ਵੀਰਾਂ ਲਈ ਹੈ ਵੀ ਜੇ ਆਪਾਂ ਪੰਜ ਪੰਜ ਚਾਰ ਚਾਰ ਕੱਟੀਆਂ ਹਰੇਕ ਘਰੇ ਪਾਲਾਂਗੇ, ਪਹਿਲੀ ਗੱਲ ਤਾਂ ਆਪਾਂ ਨੂੰ ਮੰਨ ਲਓ ਵੀ ਜਿਹੜੇ ਆਪਣਾ ਪਰਿਵਾਰਕ ਲੋੜਾਂ ਵਾਸਤੇ ਨਿੱਜੀ ਸਹਾਇਤਾ ਹੈਗੀ, ਉਹਨਾਂ ਵਿੱਚ ਇੱਕ ਮਹੱਤਵਪੂਰਨ ਪੈਸੇ ਬਟਾਉਣ ਦਾ ਇੱਕ ਤਰੀਕਾ ਹੈਗਾ, ਜ਼ਰੀਆ ਹੈਗਾ। ਦੂਜੇ ਨੰਬਰ 'ਤੇ ਜੇ ਮੰਨ ਲਓ ਵੀ ਆਪਾਂ ਇਹੋ ਜਿਹੀਆਂ ਕੱਟੀਆਂ ਪਾਲ ਕੇ ਸਵਾਉਂਦੇ ਆਂਗਾ ਤਾਂ ਆਪਣੇ ਘਰੇ ਦੁੱਧ ਵੀ ਕਾਫੀ ਮਾਤਰਾ ਵਿੱਚ ਵਧੇਗਾ ਅਤੇ ਚੰਗੀ ਸਿਹਤ ਬਣੂਗੀ, ਕਿਉਂਕਿ ਆਪਾਂ ਚੰਗਾ ਦੁੱਧ ਪਾਣੀ ਲੱਸੀ ਪੀਵਾਂਗੇ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 16 ਤੋਂ 17 ਨਗ ਟੌਪ ਕੁਆਲਿਟੀ ਦੀਆਂ ਕੱਟੀਆਂ ਦਿਖਾ ਰਹੇ ਹਾਂਗੇ। ਕੱਟੀਆਂ ਦੀ ਉਮਰ 6 ਮਹੀਨਿਆਂ ਤੋਂ ਲੈ ਕੇ ਸਾਲ, ਡੂਢ ਸਾਲ, 2 ਸਾਲ ਦੀਆਂ ਵੀ ਹੈਗੀਆਂ ਨੇ ਤਕਰੀਬਨ। ਸੇਲ ਪਰਚੇਜ ਦਾ ਕੰਮ ਹੈ ਵੀਰ ਦਾ। ਆਮ ਜ਼ਿਮੀਂਦਾਰਾਂ ਦੇ ਘਰਾਂ ਚੋਂ ਮੰਨ ਲਓ ਵੀ ਆਮ ਜਿਹੜੇ ਕੱਟਿਆਂ ਵਾਲੇ ਵੀਰਾਂ ਤੋਂ, ਉਹਨਾਂ ਤੋਂ ਲੈ ਕੇ ਕੱਟੀਆਂ ਗਾਹਾਂ ਮੰਨ ਲਓ ਵੀ ਪੇਂਡੂ ਬੰਦਿਆਂ ਨੂੰ ਵੀਰ ਸਪਲਾਈ ਕਰਦਾ। ਵੀਰ ਦਾ ਨਾਂ ਪ੍ਰਿਤਪਾਲ ਸਿੰਘ ਢਿੱਲੋਂ, ਪਿੰਡ ਵੀਰ ਦਾ ਦੀਪਗੜ੍ਹ। YouTube ਤੇ ਚੈਨਲ ਵੀ ਹੈ ਵੀਰ ਦਾ ਬਹੁਤ ਮਸ਼ਹੂਰ, ਢਿੱਲੋਂ ਡੇਅਰੀ ਫਾਰਮ ਦੇ ਨਾਂ ਤੇ ਚੈਨਲ ਆ ਵੀਰ ਦਾ। ਜੇ ਕਿਸੇ ਵੀਰ ਨੇ ਕੱਟੀਆਂ ਦੀ ਖਰੀਦਦਾਰੀ ਕਰਨੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬਾਈ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲ ਦੇਣਾ, 8427019817 ਵੀਰ ਦਾ ਮੋਬਾਈਲ ਨੰਬਰ ਹੈ। 10,000 ਤੋਂ ਲੈ ਕੇ 30-35 ਹਜ਼ਾਰ ਦੀ ਰੇਂਜ ਵਿੱਚ ਵੀਰ ਕੋਲੇ ਕੱਟੀਆਂ ਨੇ ਤੇ ਇੱਕ ਟੌਪ ਕੁਆਲਿਟੀ ਦੀ ਜਰਸੀ ਵੱਛੀ ਵੀ ਹੈ ਵੀਰ ਕੋਲੇ। ਇਹਦਾ ਵਾਜਬ ਜਿਹਾ ਰੇਟ ਵੀਰ ਨੇ 11,000 ਰੁਪਈਆ ਕੀਤਾ ਗਾ। ਚਾਰ ਹੀ ਥਣ ਨੇ, ਕੋਈ ਫੁੱਟ ਸੰਗ ਨਹੀਂ ਹੈਗੀ। ਮੰਨ ਲਓ ਵੀ ਨਸਲਦਾਰ ਕੱਟੀਆਂ ਨੇ। ਆਹ ਦੇਖ ਲਓ, ਕੱਟੀ ਦੀ ਉਮਰ ਤਕਰੀਬਨ ਵੀਰ ਨੇ ਦੱਸਿਆ ਵੀ 12 ਕੁ ਮਹੀਨਿਆਂ ਦੀ ਕੱਟੀ ਦੀ ਉਮਰ ਹੈਗੀ। ਚਾਰ ਥਣ ਨੇ, ਝੋਲੀ ਝਾਲੀ ਕੱਟੀ ਦੇ ਬਹੁਤ ਚੰਗੀ ਹੈ। ਰਿੰਗ ਸਿੰਗ ਖੀਰੇ ਬੱਚੇ ਨੇ ਬਿਲਕੁਲ, ਮੰਨ ਲਓ ਵੀ 2 ਸਾਲ ਤੋਂ ਤਕਰੀਬਨ ਅੰਦਰ ਦੀ ਉਮਰ ਦੀ ਨੇਗੇ। ਇੱਕ ਬੂਰਾ ਵੀ, ਬੂਰੀ ਕੱਟੀ ਦਾ ਨਗੀਨਾ ਵੀ ਆ, ਦਿਖਾ ਦਿੰਦਾ ਤੁਹਾਨੂੰ। ਛੋਟੀ ਉਮਰ 'ਚ ਇੱਕ ਨੀਲੀ ਰਾਵੀ 'ਚ ਟੱਚ ਕਰਦੀ ਕੱਟੀ, ਵੱਡੇ ਕੱਦ ਕਾਠ ਦੇ ਵਿੱਚ, ਰਿੰਗ ਸਿੰਗ ਬਿਲਕੁਲ ਤੇ ਆ ਮੋਹਰਾ ਦੇ ਕਰੈਕਟਰਾਂ ਜਿਹੜੀਆਂ ਕੱਟੀਆਂ ਮਤਲਬ ਮੋਹਰਾ ਦੇ ਕਰੈਕਟਰਾਂ 'ਚ ਆਉਂਦੀਆਂ ਨੇ, ਉਹ ਵੀ ਕੱਟੀਆਂ ਨੇ। ਪਿੱਠ ਪੁੜੇ ਦੀ ਬਣਤਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਸਾਫ ਸੁਥਰੇ ਡੰਗਰ ਨੇਗੇ ਵੀਰ ਕੋਲੇ। ਘਰੇ ਪਹੁੰਚ ਕੇ ਵੀਰ ਦੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ, ਜਿਹੜੇ ਵੀਰ ਨੇ ਮੰਨ ਲਓ ਵੀ ਕੱਟੀਆਂ ਲੈਣੀਆਂ ਨੇਗੀਆਂ। ਹੋਰ ਮੈਸੇਜ ਵੀ ਆ ਵੀ ਆਪਣੇ ਆਲੇ ਦੁਆਲੇ ਵੀਰ ਮੰਨ ਲਓ ਵੀ ਜ਼ਿਮੀਂਦਾਰ ਭਰਾ ਕੱਟੀਆਂ ਵੇਚਦੇ ਰਹਿੰਦੇ ਨੇ। ਜੇ ਕਿਸੇ ਵੀਰ ਕੋਲੇ ਕੱਟੀ ਹੁੰਦੀ ਆ ਤਾਂ ਆਮ ਜ਼ਿਮੀਂਦਾਰ ਭਰਾਵਾਂ ਨੂੰ, ਪਾਲਣ ਵਾਲੇ ਵੀਰਾਂ ਨੂੰ ਹੀ ਕੱਟੀਆਂ ਦਿਆ ਕਰੋ, ਵੱਢਣ ਵਾਲੇ ਪਾਸੇ ਇਹਨਾਂ ਨੂੰ ਨਾ ਭੇਜੋ, ਕਿਉਂਕਿ ਇਹ ਵੀ ਆਪਣੇ ਪੰਜਾਬ ਦਾ ਆਉਣ ਵਾਲਾ ਇੱਕ ਭਵਿੱਖ ਨੇਗੇ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਲਿਖਾ ਕੇ ਚੰਗਾ ਇਨਸਾਨ ਬਣਨ 'ਚ ਸਹਾਇਤਾ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹ ਵੀ ਆਪਣੇ ਪੰਜਾਬ ਦਾ ਭਵਿੱਖ ਨੇ। ਕਿਉਂਕਿ ਜਦੋਂ ਚੰਗੀਆਂ ਮੰਨ ਲਓ ਵੀ ਨਸਲਦਾਰ ਕੱਟੀਆਂ, ਜਾਤ ਕੁਆਲਿਟੀ ਦੀਆਂ ਆਪਾਂ ਪਾਲਾਂਗੇ, ਆਪਣੇ ਦੁੱਧ ਹੋਊਗਾ, ਆਪਣੇ ਮੰਨ ਲਾ ਵੀ ਜਿਹੜੇ ਬੱਚੇ ਨੇਗੇ ਚੰਗਾ ਖਾਣਗੇ ਪੀਣਗੇ, ਉਹਨਾਂ ਦੀ ਸਿਹਤ ਚੰਗੀ ਰਹੂਗੀ, ਚੰਗਾ ਉਹਨਾਂ ਦਾ ਦਿਮਾਗ ਕੰਮ ਕਰੂਗਾ ਤੇ ਨਾਲੇ ਇਹਨਾਂ ਬੇਜ਼ਬਾਨ ਜਾਨਵਰਾਂ ਦੀ ਜਾਨ ਬਚੂਗੀ। ਬਹੁਤ ਵਧੀਆ ਮੈਸੇਜ ਹੈ ਵੀਰ ਨੇ। ਜਿਹੜੇ ਮੰਨ ਲਾ ਵੀ ਵੀਰਾਂ ਦਾ ਬਜਟ ਘੱਟ ਆ, ਹਰੇਕ ਬੰਦਾ ਕਹਿੰਦਾ ਵੀ ਆਪਣੇ ਕੋਲੇ ਲੱਖ ਸਵਾ ਲੱਖ, ਲੱਖ ਸਵਾ ਲੱਖ ਲਾਉਣ ਨੂੰ ਪੈਸੇ ਨਹੀਂ ਹੈਗੇ। ਆਮ ਮੰਨ ਲਓ ਵੀ ਲੱਖ ਸਵਾ ਲੱਖ ਦੀਆਂ ਚਾਰ ਪੰਜ ਕੱਟੀਆਂ ਆਰਾਮਦਾਰੀ ਨਾਲ ਹੀ ਆ ਜਾਂਦੀਆਂ ਨੇਗੀਆਂ। ਜਿਹੇ ਜਿਹੀ ਵੀਰਾਂ 'ਚ ਗੁੰਜਾਇਸ਼ ਹੈ, ਇੱਕ, ਦੋ, ਤਿੰਨ ਪਾਲ ਸਕਦਾ ਵੀਰ, ਕੱਟੀਆਂ ਜ਼ਰੂਰ ਪਾਲਿਓ, ਤਾਂ ਜੋ ਆਪਣੇ ਪੰਜਾਬ 'ਚ ਦੁੱਧ ਦੀ ਪੈਦਾਵਾਰ ਦਾ ਵਾਧਾ ਕਰ ਸਕੀਏ, ਵਾਧਾ ਵੀ ਕਰ ਸਕੀਏ, ਨਾਲ ਆਪਣਾ ਇੱਕ ਇੱਕ ਸਹਾਇਕ ਧੰਦਾ ਵੀ ਹੈ। ਮੰਨ ਲਓ ਵੀ ਕਬੀਲਦਾਰੀ ਵਿੱਚ ਵੀ ਆਪਣੇ ਪੈਸੇ ਕੰਮ ਆਉਣ ਵਾਲੀ ਚੀਜ਼ ਹੀ ਹੈਗੀ, ਕਿਉਂਕਿ ਇਹ ਵੱਡੀਆਂ ਹੋ ਕੇ ਲੱਖ, ਸਵਾ ਲੱਖ, 1.5 ਲੱਖ, 2 ਲੱਖ ਚੰਗੇ ਨਗ ਮੰਨ ਲਓ ਵੀ ਵਿਕਰੀ 'ਚ ਆ ਜਾਂਦੇ ਨੇਗੇ, ਆਪਣੀ ਗਰਜ ਸਾਰ ਦਿੰਦੇ ਨੇ। ਘਰਾਂ ਦੀਆਂ ਗਰਜਾਂ ਮੰਨ ਲਓ ਵੀ ਕਿਸੇ ਮੰਗਣ ਨਾਲੋਂ ਜੇ ਆਪਦੇ ਘਰੇ ਸਰ ਜਾਣ ਤਾਂ ਉਹ 'ਚ ਬਹੁਤ ਚੰਗੀ ਗੱਲ ਹੈਗੀ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਲਓ ਪ੍ਰੈਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਦਾ ਬਟਨ ਜ਼ਰੂਰ ਮਾਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ।